ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫਿਰ ਤੋਂ ਬਹੁਤ ਸੋਹਣੇ ਜਿਹੇ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਹਾਂ। ਸੂਟ ਹੈਗੇ ਨੇ ਜੀ ਸਾਰੇ ਰਾਮਟੈਕਸ ਬ੍ਰਾਂਡ ਦੇ, ਰੀਵਾ ਬ੍ਰਾਂਡ ਦੇ, ਅਲੱਗ-ਅਲੱਗ ਬ੍ਰਾਂਡਡ ਤੁਹਾਨੂੰ ਸਾਰੇ ਸੂਟ ਦਵਾਂਗੇ ਤੇ ਪਿਓਰ ਕਾਟਨ ਸਟੱਫ ਹੋਏਗਾ। ਇਹਨਾਂ ਦਾ ਪ੍ਰਾਈਸ ਸੀਗਾ ਜੀ ਪੱਚੀ ਸੌ ਤੋਂ ਲੈ ਕੇ ਸਤਾਈ ਸੌ ਦੇ ਵਿੱਚ ਨੇ ਜਿਹੜੇ ਵੀ ਸੂਟ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ, ਪਰ ਪ੍ਰਾਈਸ ਤੁਹਾਨੂੰ ਅੱਜ ਦੀ ਵੀਡੀਓ 'ਚ ਇੱਕੋ ਹੀ ਦਵਾਂਗੇ। ਡਿਸਕਾਊਂਟ ਕਰਕੇ ਦੋ ਹਜ਼ਾਰ ਦਾ ਸੂਟ ਪਏਗਾ ਤੁਹਾਨੂੰ, ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ। ਜਿਹੜਾ ਵੀ ਸੂਟ ਤੁਸੀਂ ਲੈਣਾ, ਦੋ ਹਜ਼ਾਰ ਪੇ ਕਰਕੇ ਉਸ ਦਾ ਆਪਣੇ ਸੂਟ ਦੀ ਬੁਕਿੰਗ ਕਨਫਰਮ ਕਰਵਾ ਸਕਦੇ ਹੋ। ਤੇ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਡੇਲੀ ਲੈ ਕੇ ਆਨੇ, ਡੇਲੀ ਲੈ ਕੇ ਆਨੇ ਤੁਹਾਡੇ ਵਾਸਤੇ। ਤੁਸੀਂ ਮਤਲਬ ਬਾਰਾਂ ਤੋਂ ਸਵਾ ਬਾਰਾਂ ਦੇ ਵਿੱਚ ਦੁਪਹਿਰ ਦੇ ਟਾਈਮ ਮੇਰੀ ਵੀਡੀਓ ਆਉਂਦੀ ਆ, ਉਸ ਟਾਈਮ ਤੁਸੀਂ ਡੇਲੀ ਕੁਛ ਨਾ ਕੁਛ ਨਵੀਂ ਵੈਰਾਈਟੀ ਦੇਖ ਸਕਦੇ ਹੋ। ਉਹਦੇ ਵਾਸਤੇ ਤੁਹਾਨੂੰ ਚੈਨਲ ਕਰਨਾ ਪੈਣਾ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਸਾਰੇ ਸੂਟ ਕਿੱਦਾਂ ਲੱਗੇ। ਇਹ ਦਿਖਾਉਂਦੇ ਆ ਜੀ ਫਰਸਟ ਸੂਟ ਪਿਓਰ ਕਾਟਨ ਦੇ ਵਿਦਆਊਟ ਲਾਈਨਿੰਗ ਪੱਚੀ ਸੌ ਵਾਲੇ ਸੂਟ ਨੇ ਜਿਹੜੇ ਅੱਜ ਤੁਹਾਨੂੰ ਦੋ ਹਜ਼ਾਰ ਦੇ ਵਿੱਚ ਦੇ ਰਹੇ ਹਾਂ। ਪ੍ਰਿੰਟ ਬਹੁਤ ਸੋਹਣਾ ਹੈ ਸਾਰੇ ਸੂਟ ਦੇ ਵਿੱਚ, ਇਹ ਛੋਟਾ ਛੋਟਾ ਜਿਹਾ ਵਰਕ ਹੈ ਵਾਈਟ, ਤੇ ਇਹਦੇ ਨਾਲ ਤੁਹਾਨੂੰ ਇਹ ਵਾਈਟ ਮਿਲੂਗਾ ਜੀ ਸਲਵਾਰ ਦਾ ਸਟੱਫ, ਪੈਂਟ, ਪਲਾਜ਼ੋ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ। ਤੇ ਨਾਲ ਹੈਗੇ ਨੇ ਕਾਟਨ ਦੇ ਦੁਪੱਟੇ ਐਦਾਂ ਡਿਜ਼ਾਈਨ ਕੀਤੇ ਹੋਏ ਗੋਟਾ ਪੱਤੀ ਨਾਲ ਤੇ ਬਾਰਡਰ ਪੇਸਟ ਕਰਕੇ ਬਹੁਤ ਸੋਹਣਾ ਦੁਪੱਟਾ ਰੈਡੀ ਕੀਤਾ ਹੋਇਆ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਾਂਗੇ ਜੀ ਤਿੰਨ ਚਾਰ। ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਠੀਕ ਹੈ ਜੀ। ਇਹਦੇ ਨਾਲ ਵੀ ਸੇਮ ਵਾਈਟ ਸਲਵਾਰ ਤੇ ਇਹਦੇ ਦੁਪੱਟੇ ਥੋੜਾ ਜਿਹਾ ਡਿਜ਼ਾਈਨਿੰਗ ਦਾ ਫਰਕ ਆ, ਇਦਾਂ ਜੀ ਦੁਪੱਟਾ ਇਹਦਾ ਡਿਜ਼ਾਈਨ ਕੀਤਾ ਹੋਇਆ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਇੱਕ ਕਲਰ ਦਿੰਨੇ ਅਸੀਂ ਬਲੈਕ, ਗ੍ਰੇ ਤੇ ਬਲੈਕ। ਇਹਦਾ ਵੀ ਸੇਮ ਦੁਪੱਟਾ ਜਿਹੜਾ ਨੀਚੇ ਮਰਜੈਂਟਾ ਦਿਖਾਇਆ ਉਹਦੇ ਵਾਂਗ ਡਿਜ਼ਾਈਨ। ਇਹਦੀ ਜਿਹੜੀ ਸਲਵਾਰ ਆ ਇਦਾਂ ਨੀਚੇ ਤੋਂ ਚਿਕਨ ਵਰਕ ਆ ਜਾਏਗਾ ਸਾਰਾ ਹੀ, ਠੀਕ ਹੈ ਜੀ। ਬਲੈਕ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਤੇ ਇੱਕ ਸੂਟ ਤੁਹਾਨੂੰ ਮਿਲ ਜਾਏਗਾ ਗ੍ਰੀਨ। ਇਹ ਹੈਗਾ ਜੀ ਗ੍ਰੀਨ ਸ਼ੇਡ। ਸਾਰੇ ਹੀ ਸੂਟਾਂ ਦੇ ਵਿੱਚ ਵਾਈਟ ਇਹਨਾਂ ਦਾ ਬਹੁਤ ਪਿਆਰਾ ਨੋਟ ਵਰਕ ਹੋਇਆ ਹੋਇਆ। ਦੁਪੱਟੇ ਵੀ ਬਹੁਤ ਸੋਹਣੇ ਆ, ਪਿਓਰ ਕਾਟਨ ਦੇ ਸੂਟ ਆ, ਵਿਦਆਊਟ ਲਾਈਨਿੰਗ ਬਣਨਗੇ ਜੀ ਸੂਟ, ਠੀਕ ਹੈ ਜੀ। ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ ਦੋ ਹਜ਼ਾਰ।
ਹੁਣ ਤੁਹਾਨੂੰ ਸੂਟ ਦਿਖਾਉਂਦੇ ਆ ਬਹੁਤ ਪਿਆਰੇ ਜੀ ਕਾਟਨ ਪ੍ਰਿੰਟ। ਮੈਂ ਪਹਿਲਾਂ ਸਭ ਤੋਂ ਪਹਿਲਾਂ ਸੂਟ ਖੋਲ੍ਹਿਆ ਸੀਗਾ ਗ੍ਰੇ ਕਲਰ ਦਾ, ਉਹਦੇ ਵਿੱਚ ਕਲਰ ਹੈ ਜੀ ਇਹ ਪਿੰਕ। ਇਹਦੇ ਨਾਲ ਵੀ ਵਾਈਟ ਸਲਵਾਰ ਆਏਗੀ ਤੇ ਇਹ ਵਾਲਾ ਹੈਗੇ ਇਹਨਾਂ ਦੇ ਦੁਪੱਟੇ, ਸਾਰੇ ਦੁਪੱਟੇ ਗੋਟਾ ਪੱਤੀ ਨਾਲ ਰਹਿਣਗੇ। ਇੱਕ ਕਲਰ ਮਸਟਰਡ ਜਿਹਾ ਬਹੁਤ ਸੋਹਣਾ। ਸੂਟਾਂ ਦੇ ਪ੍ਰਿੰਟ ਹੀ ਬਹੁਤ ਸੋਹਣੇ ਆ ਇਹਨਾਂ ਦੇ। ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ। ਵਾਈਟ ਸਲਵਾਰਾਂ ਤੇ ਗੋਟਾ ਪੱਤੀ ਦੇ ਨਾਲ ਹਾਈਲਾਈਟ ਸਾਰੇ ਦੁਪੱਟੇ। ਜੈ ਵਿਜੇ ਬ੍ਰਾਂਡ ਦੇ ਸੂਟ ਦਿੰਨੇ ਆ ਜੀ ਤੁਹਾਨੂੰ। ਸਤਾਈ ਸੌ ਵਾਲੇ ਸੂਟ ਨੇ ਇਹ, ਡਿਸਕਾਊਂਟ 'ਚ ਦੇ ਰਹੇ ਹਾਂ ਤੁਹਾਨੂੰ ਦੋ ਹਜ਼ਾਰ ਦੇ। ਬਹੁਤ ਪਿਆਰਾ ਕਲਰ, ਨੈਕ ਸਾਰਾ ਹਾਈਲਾਈਟ ਆ ਨੋਟ ਵਰਕ ਦੇ ਨਾਲ ਤੇ ਘੇਰਾ ਬਹੁਤ ਪਿਆਰਾ ਲੇਸਿਸ ਦੇ ਨਾਲ, ਔਰਗੈਂਜ਼ਾ ਵਰਕ ਦੇ ਨਾਲ। ਇੱਕ ਔਰਗੈਂਜ਼ਾ ਦਾ ਹੀ ਐਕਸਟਰਾ ਬਾਰਡਰ ਤੁਹਾਨੂੰ ਮਿਲ ਜਾਏਗਾ, ਇਹਨੂੰ ਤੁਸੀਂ ਆਪਣੀ ਬਾਜੂ ਤੇ ਲਗਵਾ ਸਕਦੇ ਹੋ। ਠੀਕ ਹੈ ਜੀ। ਇਹ ਸਾਰਾ ਹੀ ਬਹੁਤ ਪਿਆਰਾ ਔਰਗੈਂਜ਼ਾ, ਸ਼ਿਮਰ ਔਰਗੈਂਜ਼ਾ ਦੇ ਨਾਲ ਫਰੰਟ ਬਣਿਆ ਹੋਇਆ। ਐਕਸਟਰਾ ਅਸੈਸਰੀ ਦਿੱਤੀ ਹੋਈ ਆ, ਟਸਲਸ ਨੇ। ਤੁਸੀਂ ਇਹਨੂੰ ਆਪਣੇ ਅਕੋਰਡਿੰਗ ਨੈਕ ਤੇ ਜਾਂ ਦੁਪੱਟੇ ਤੇ ਕਿਤੇ ਵੀ ਐਡਜਸਟ ਕਰਵਾ ਸਕਦੇ ਹੋ। ਪਿਓਰ ਕਾਟਨ ਦੀਆਂ ਸਲਵਾਰਾਂ ਇਹਨਾਂ ਦੇ ਨਾਲ ਤੇ ਇਹ ਆਏਗਾ ਜੀ ਸਲਵਾਰ ਦੇ ਪੌਂਚਿਆਂ ਤੇ ਵਰਕ ਜਾਂ ਫਿਰ ਪੈਂਟ ਪਲਾਜ਼ੋ ਦੇ ਪੌਂਚਿਆਂ ਤੇ ਵਰਕ। ਇੱਦਾਂ ਬਹੁਤ ਸੋਹਣੇ ਜਿਹੇ ਤੁਹਾਨੂੰ ਮੋਡਾਲ ਦੇ ਦੁਪੱਟੇ ਮਿਲ ਜਾਣਗੇ, ਕੰਟਰਾਸਟ ਲੁੱਕ ਦੇਣਗੇ ਦੁਪੱਟੇ। ਕੁਛ ਇੱਦਾਂ ਦੀ ਲੁੱਕ ਆ ਜਾਏਗੀ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਨੈਕਸਟ ਦਿਖਾਉਂਦੇ ਹਾਂ ਸੂਟ। ਕਾਫੀ ਵੱਡੀ ਹੋ ਜਾਏਗੀ ਵੀਡੀਓ, ਮੈਂ ਤੁਹਾਨੂੰ ਫੋਟੋ 'ਚ ਦਿਖਾ ਦਿੰਦੀ ਹਾਂ ਜ਼ਿਆਦਾਤਰ ਸੂਟ। ਇਹਦੇ ਨਾਲ ਇਸ ਕਲਰ ਦਾ ਦੁਪੱਟਾ ਆ ਜਾਏਗਾ ਜਿੱਦਾਂ ਹੀ ਪਿਆ ਹੀ ਆਪਣੇ ਕੋਲ। ਠੀਕ ਹੈ ਜੀ। ਇੱਕ ਕਲਰ ਤੁਹਾਨੂੰ ਮਿਲ ਜਾਏਗਾ ਪਰਪਲ। ਅਸੈਸਰੀ ਤੁਹਾਨੂੰ ਮਿਲ ਜਾਏਗੀ ਤਕਰੀਬਨ ਸਾਰਿਆਂ ਦੇ ਵਿੱਚ। ਇਹਦੇ ਨਾਲ ਹੀ ਲਾਈਟ ਮਹਿੰਦੀ ਜਾਂ ਕੰਟਰਾਸਟ ਬਹੁਤ ਪਿਆਰਾ ਹੈ। ਇਹ ਹੈਗੇ ਜੀ parrot neon shade, parrot colour ਆ, ਬਹੁਤ ਸੋਹਣਾ ਜਿਹਾ, ਕਿੰਨਾ ਪਿਆਰਾ ਸੂਟ ਲੱਗਦਾ। ਠੀਕ ਹੈ ਜੀ। ਇਹ ਹੈਗੇ ਨੇ ਸਾਰੇ ਜੈ ਵਿਜੇ ਬ੍ਰਾਂਡ ਦੇ। ਪ੍ਰਾਈਸ ਸਾਰੇ ਸੂਟਾਂ ਦਾ ਦੋ ਹਜ਼ਾਰ। ਸੂਟ ਦਿੰਦੇ ਆ ਜੀ ਤੁਹਾਨੂੰ। ਆਹ ਟੈਕਸ ਦਾ ਸੂਟ ਹੈ, ਲਾਸਟ ਪੀਸ ਰਹਿ ਗਿਆ। ਸਤਾਈ ਸੌ ਪ੍ਰਾਈਸ ਵਾਲਾ ਸੂਟ ਆ, ਤਿੰਨ ਮੀਟਰ ਦੀ ਸ਼ਰਟ ਦੇ ਨਾਲ। ਜੇ ਕਿਸੇ ਦਾ ਘੇਰਾ ਨਹੀਂ ਬਣਦਾ, ਸਾਈਡ ਤੇ ਬਾਜੂ ਨਹੀਂ ਨਿਕਲਦੀਆਂ, ਕਾਟਨ ਦਾ ਸੂਟ ਆ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਫੁੱਲ ਡਿਜ਼ਾਈਨਰ ਜਿਹਾ ਪੀਸ ਬਣੇਗਾ। ਇਹ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਇਹ ਪਿਛਲਾ ਬੈਕ ਪੱਲਾ ਹੋ ਗਿਆ ਤੇ ਪਲੇਨ ਸਲਵਾਰ ਹੈ ਜੀ ਇਹਦੇ ਨਾਲ ਮਾਊਸ ਜਿਹੇ ਸ਼ੇਡ ਦੀ, ਇਹ ਬੇਜ ਮਾਊਸ ਕਲਰ ਆ ਤੇ ਪਿਓਰ ਦਾ ਦੁਪੱਟਾ। ਸੂਟ ਦੀ ਲੁੱਕ ਹੀ ਬਹੁਤ ਸੋਹਣੀ ਆ, ਪਿਓਰ ਦਾ ਸ਼ਿਫੋਨ ਦਾ ਦੁਪੱਟਾ। ਲਾਸਟ ਕਲਰ ਆ।
ਵਾਈਟ ਸ਼ੇਡ ਦੇ ਵਿੱਚ ਆਰਟੈਕਸ ਦਾ ਸੂਟ ਹੈ ਜੀ, ਪੈਚ ਵਰਕ ਦੇ ਨਾਲ ਰਹੇਗਾ। ਨੈਕ ਦੇ ਉੱਪਰ ਪੋਟਲੀ ਆ, ਸਾਰਾ ਹੀ ਸੂਟ ਪੈਚ ਵਰਕ ਦੇ ਨਾਲ ਆ, ਠੀਕ ਹੈ। ਇਹ ਘੇਰਾ ਬਹੁਤ ਸੋਹਣਾ ਬਣਿਆ ਹੋਇਆ ਤੇ ਇਹ ਹੈਗੇ ਇਹਦੇ ਬਾਜੂ ਦੇ ਉੱਪਰ ਕੰਮ, ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਪੈਚ ਮਿਲ ਜਾਏਗਾ ਫਲਾਰ। ਇਹਦੇ ਨਾਲ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ ਮਿਲ ਜਾਏਗਾ ਪ੍ਰਿੰਟਡ। ਲਾਸਟ ਪੀਸ ਆ, ਅਠਾਈ ਸੌ ਵਾਲਾ ਸੂਟ ਆ ਜੀ। ਇਹ ਸੂਟ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਤੇ ਰਿਪੀਟ ਮੰਗਵਾਏ ਸੀਗੇ, ਮੇਰੇ ਕੋਲ ਤਕਰੀਬਨ ਤਿੰਨ ਤੋਂ ਚਾਰ ਵਾਰੀ ਆ ਚੁੱਕੇ। ਲਾਸਟ ਕਲਰ ਪਿਆ। ਇਹਦਾ ਪ੍ਰਾਈਸ ਸੀਗਾ ਛੱਬੀ ਸਤਾਈ ਸੌ। ਇਹ ਗਏ ਵੀ ਹੁੰਦੇ ਆ ਜਿਨ੍ਹਾਂ ਕੋਲ, ਬੇਸ਼ੱਕ ਤੁਸੀਂ ਮੈਂਸ਼ਨ ਕਰ ਸਕਦੇ ਹੋ ਵੀ ਅਸੀਂ ਇਹ ਸੂਟ ਇੰਨੇ ਦਾ ਲਿਆ ਸੀਗਾ, ਕਿਉਂਕਿ ਜਦੋਂ ਅਸੀਂ ਡਿਸਕਾਊਂਟ ਕਹਿ ਕੇ ਦਿੰਦੇ ਹਾਂ ਤਾਂ ਡਿਸਕਾਊਂਟ 'ਤੇ ਹੀ ਹੁੰਦੇ ਨੇ ਸੂਟ। ਤੇ ਪਿੰਕ ਸਲਵਾਰ ਆ ਜੀ, ਪਿਓਰ ਦਾ ਸੂਟ ਆ, ਸਾਰੇ ਪਿਓਰ ਕਾਟਨ ਤੇ ਪਿਓਰ ਸ਼ਫੋਨ ਦਾ ਦੁਪੱਟਾ, ਠੀਕ ਹੈ। ਸਿੰਗਲ ਸਿੰਗਲ ਕਲਰ ਕਰਕੇ ਤੇ ਕੁਛ ਇੱਦਾਂ ਕਿ ਚਲੋ ਅੱਗੇ ਤਿਉਹਾਰ ਆ ਰਹੇ ਆ, ਜਿਨ੍ਹਾਂ ਨੇ ਧੀਆਂ ਭੈਣਾਂ ਨੂੰ ਦੇਣੇ ਨੇ ਸੂਟ, ਤਾਂ ਬਹੁਤ ਸੋਹਣੇ ਕਲਰ, ਕੋਈ ਧੀ ਆਪਣੇ ਮਤਲਬ ਬੇਟੀ ਨੂੰ ਦਿਓ, ਕੋਈ ਭੂਆ ਨੂੰ ਦਿਓ, ਹਰੇਕ ਕਲਰ ਦਾ ਤੁਹਾਨੂੰ ਸੂਟ ਦੇਵਾਂਗੇ ਜੀ, ਜਿਨ੍ਹਾਂ ਨੂੰ ਵੀ ਸੰਧਾਰੇ ਦੇਣੇ ਆ ਤੁਸੀਂ। ਦੇਖੋ, ਇਹਦੇ ਨਾਲ ਇਹ ਸਲਵਾਰ ਹੈ, ਹਰੇਕ ਏਜ ਵਾਸਤੇ ਸੂਟ ਨੇ। ਪਿਓਰ ਸ਼ਫੋਨ ਦਾ ਦੁਪੱਟਾ, ਰਾਮਟੈਕਸ ਬ੍ਰਾਂਡ ਦਾ ਸੂਟ ਆ, ਪਿਓਰ ਕਾਟਨ ਦਾ ਸੂਟ ਹੈ ਜੀ। ਆਰਟੈਕਸ ਬ੍ਰਾਂਡ ਦਾ ਰਹੇਗਾ ਸੂਟ ਇਹ ਵੀ। ਬਹੁਤ ਪਿਆਰਾ ਪ੍ਰਿੰਟ, ਸਾਰਾ ਹੀ ਮਸ਼ੀਨੀ ਵਰਕ ਦੇ ਨਾਲ ਹਾਈਲਾਈਟ ਆ। ਪਲੇਨ ਸਲਵਾਰ ਹੈ, ਤਿੰਨ ਮੀਟਰ ਦੀ ਇਹਦੀ ਵੀ ਸ਼ਰਟ ਆ ਜੀ। ਪਿਓਰ ਦਾ ਹੈਗਾ ਇਹਦਾ ਵੀ ਦੁਪੱਟਾ, ਬਹੁਤ ਸੋਹਣਾ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ, ਇਹਦਾ ਸੈਕਿੰਡ ਕਲਰ ਆ। ਵਿਦਆਊਟ ਲਾਈਨਿੰਗ ਸੂਟ ਬਣੇਗਾ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ। ਦੇਖੋ ਜੀ ਸੂਟ ਰਾਮਟੈਕਸ ਬ੍ਰਾਂਡ ਦਾ ਬਹੁਤ ਪਿਆਰਾ ਲਾਈਨਿੰਗ ਵਾਲਾ ਸੂਟ ਹੈ ਇਹ, ਬਹੁਤ ਸੋਹਣਾ ਸੂਟ ਹੈ।
ਇਹ ਹੈਗੀ ਹੈ ਜੀ ਇਹਦੀ ਸਲਵਾਰ ਤਿੰਨ ਮੀਟਰ ਦੀ। ਇਹ ਵਰਕ ਹੈ ਸਾਰਾ ਮਸ਼ੀਨੀ। ਤੇ ਇਹਨਾਂ ਦੇ ਨਾਲ ਜਿਹੜਾ ਮੇਨ ਹੈਗੇ ਆ ਇਹਨਾਂ ਦੇ ਦੁਪੱਟੇ, ਕੁਛ ਇਦਾਂ ਦੀ ਲੁੱਕ ਆਏਗੀ ਸੂਟ ਦੀ। ਦੁਪੱਟੇ ਹੈਗੇ ਨੇ ਇਹਨਾਂ ਦੇ ਸੌਫਟ ਕੋਟੇ ਦੇ ਉੱਪਰ, ਬਿਲਕੁਲ ਸੌਫਟ ਕੋਟਾ, ਮਸਲੀਨ ਤੋਂ ਵੀ ਸੌਫਟ ਹੈ ਜੀ ਕੋਟਾ ਡੋਰੀ ਇਹ। ਐਦਾਂ ਲਾਈਨਿੰਗ ਵਾਲੇ ਦੁਪੱਟੇ ਰਹਿਣਗੇ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ, ਠੀਕ ਹੈ। ਸੇਮ ਹੀ ਡਿਜ਼ਾਈਨ ਦੇ ਵਿੱਚ ਦੋ ਕਲਰ ਨੇ। ਤੇ ਨੈਕਸਟ ਡਿਜ਼ਾਈਨ ਦਿਖਾਉਂਦੇ ਆ ਇਸੇ ਬੁੱਕ ਦਾ। ਇਹਦੀਆਂ ਲਾਈਨਾਂ ਟੇਢੀਆਂ ਆ ਜਾਂਦੀਆਂ। ਇਹ ਟੇਢੀਆਂ ਲਾਈਨਾਂ ਦੇ ਵਿੱਚ ਹੈ। ਜਿਹੜੇ ਮਤਲਬ ਕਿ ਇਹ ਲਾਈਨਾਂ ਦਾ ਵੀ ਜੇ ਤੁਸੀਂ ਇੱਕ ਮਤਲਬ ਇਹ ਜਾਣਨਾ ਚਾਹੁੰਦੇ ਹੋ ਵੀ ਜਿਹੜੇ ਲਾਈਨਾਂ ਨੇ ਇਹ ਇੱਕ ਸਾਈਡ ਨੂੰ ਟੇਢੀਆਂ ਹੁੰਦੀਆਂ, ਇੱਕ ਸਾਈਡ ਨੂੰ ਲੰਬੀਆਂ ਹੁੰਦੀਆਂ, ਜਿੱਦਾਂ ਤਾਂ ਇਹ ਟੇਢੀਆਂ ਲਾਈਨਾਂ ਇਸ ਸਾਈਡ ਨੂੰ ਜਾ ਰਹੀਆਂ ਹਨਾ, ਤਾਂ ਇਹ ਬਹੁਤ ਪਤਲੇ ਬੰਦੇ ਦੇ ਪਾਇਆ ਹੋਇਆ ਸੂਟ ਬਹੁਤ ਸੋਹਣਾ ਲੱਗੇਗਾ। ਤੇ ਜਿਹੜੀਆਂ ਇਹ ਲੰਬੀਆਂ ਲਾਈਨਾਂ ਹੁੰਦੀਆਂ, ਇਹ ਜਿੱਦਾਂ ਥੋੜ੍ਹਾ ਜਿਹਾ ਮੋਟਾ ਮੇਰੇ ਵਰਗਾ ਹੁੰਦਾ, ਤਾਂ ਇਹ ਉਹਨਾਂ ਵਾਸਤੇ ਸੂਟ ਹੁੰਦੇ ਆ। ਇਹਨਾਂ ਦੀ ਲੁੱਕ ਮਤਲਬ ਪਤਲਾ ਦਿਖਾਉਂਦੀ ਉਹਨਾਂ ਨੂੰ, ਜਿਹੜੀਆਂ ਲੰਮੀਆਂ ਲਾਈਨਾਂ ਵਾਲੇ ਸੂਟ ਹੁੰਦੇ ਆ। ਠੀਕ ਹੈ ਜੀ। ਇਹ ਹੈਗੇ ਇਹਦੇ ਨਾਲ ਵੀ ਕੋਟਾ ਡੋਰੀਆ ਦਾ ਦੁਪੱਟਾ, ਇਹ ਵਰਕ ਹੈ ਸਾਰਾ। ਇਹ ਵੀ ਤੁਹਾਨੂੰ ਸਾਈਡ ਤੇ ਲਾਈਨਾਂ ਜਾ ਰਹੀਆਂ, ਇੱਕ ਸਿੱਧੀਆਂ ਲਾਈਨਾਂ, ਇੱਕ ਆਡੀਆਂ ਲਾਈਨਾਂ। ਇਹ ਹੈਗਾ ਇਹ ਬਹੁਤ ਪਿਆਰਾ ਪੈਚ ਵਰਕ ਕੀਤਾ ਹੋਇਆ। ਇਹ ਸਾਰੇ ਕੋਟੇ ਡੋਰੀ ਦੇ ਦੁਪੱਟੇ ਨਾਲ ਸੂਟ ਨੇ। ਵੈਸੇ ਤਾਂ ਹਰ ਕੋਈ ਸੋਹਣਾ ਦੇਖ ਕੇ ਸੂਟ ਲੈ ਲੈਂਦਾ ਵੀ ਇਹ ਸੂਟ ਸੋਹਣਾ ਲੱਗਦਾ, ਪਰ ਇਹ ਲਾਈਨਾਂ, ਸੂਟ ਦੀ ਸਟਿਚਿੰਗ, ਉਹਦਾ ਸਟੱਫ ਬਹੁਤ ਜ਼ਿਆਦਾ ਇਨਸਾਨ 'ਤੇ ਮਤਲਬ ਉਹਦੀ ਲੁੱਕ ਨੂੰ ਚੇਂਜ ਕਰਦਾ ਏ। ਪ੍ਰਿੰਟ ਹੁੰਦਾ ਕੋਈ ਕੋਈ, ਕਾਫੀ ਸਾਰੀਆਂ ਗੱਲਾਂ ਹੁੰਦੀਆਂ ਇੱਦਾਂ ਦੀਆਂ ਜਿਹੜੀਆਂ ਲੁੱਕ ਨੂੰ ਚੇਂਜ ਕਰ ਦਿੰਦੀਆਂ। ਇਹ ਸੇਮ ਤੇ ਇੱਕ ਸੇਮ ਕਲਰ 'ਚ ਡਿਜ਼ਾਈਨ ਹੋਰ ਆ। ਇਹ ਵੀ ਸੂਟ ਬਹੁਤ ਸੋਹਣਾ ਹੈ। ਇਹ ਵੀ ਕੋਟੇ ਡੋਰੀ ਦੇ ਦੁਪੱਟੇ ਦੇ ਨਾਲ ਆ। ਇਹਨਾਂ ਨੇ ਦੇਖੋ ਇਦਾਂ ਫਰੋਕ ਲਾਈਨ 'ਚ ਬਣਾਇਆ ਹੋਇਆ। ਠੀਕ ਹੈ ਜੀ। ਇਹ ਤੁਹਾਨੂੰ ਸਾਰੇ ਰਾਮਟੈਕਸ ਬ੍ਰਾਂਡ ਦੇ ਸੂਟ ਮਿਲਣਗੇ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਪੈਣਗੇ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਤੁਸੀਂ ਸਟਿਚ ਕਰਵਾਉਣੇ ਆ, ਗਿਫਟ ਦੇਣੇ ਆ ਜਾਂ ਫਿਰ ਅਗਲੀਆਂ ਗਰਮੀਆਂ ਵਾਸਤੇ ਸੇਵ ਕਰਕੇ ਰੱਖਣੇ ਆ, ਤਾਂ ਬਹੁਤ ਸੋਹਣੀ ਕਲੈਕਸ਼ਨ ਆ ਸਾਰੀ ਉਹ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਇਹ ਵਾਲੇ ਸੇਮ ਪ੍ਰਿੰਟ ਦੇ ਵਿੱਚ। ਇਹ ਹੈਗੇ ਨੇ ਰਾਮਟੈਕਸ ਦੇ ਸਾਰੇ ਸਤਾਈ ਸੌ ਵਾਲੇ ਸੂਟ ਦੋ ਹਜ਼ਾਰ ਦੇ ਵਿੱਚ।
ਨੈਕਸਟ ਸੂਟ ਬਹੁਤ ਪਿਆਰਾ ਹੈ। ਜ਼ਿਆਦਾਤਰ ਤੁਹਾਨੂੰ ਪਤਾ, ਮਤਲਬ ਵੀਡੀਓ ਦੇਖ ਕੇ ਲੱਗ ਹੀ ਗਿਆ ਹੋਵੇਗਾ ਕਿ ਜ਼ਿਆਦਾਤਰ ਜਿਹੜੇ ਅੱਜ ਦੀ ਵੀਡੀਓ 'ਚ ਅਸੀਂ ਲੈਸ ਪ੍ਰਾਈਸ ਤੇ ਕੱਢੇ ਆ, ਸਿੰਗਲ ਸਿੰਗਲ ਹੀ ਸੂਟ ਨੇ। ਕੋਈ ਉਹ ਸੂਟ ਆ ਜਿਨ੍ਹਾਂ ਦੇ ਨਾਲ ਦੇ ਦੋ ਜਾਂ ਤਿੰਨ ਹੈਗੇ ਆ। ਹੁਣ ਫੰਕਸ਼ਨਲ ਸੂਟ ਸ਼ੁਰੂ ਹੋ ਜਾਣਗੇ। ਇਸ ਗੱਲ ਦਾ ਹੁਣ ਤੁਸੀਂ ਵੀ ਮੈਨੂੰ ਜਾਣਨ ਲੱਗ ਗਏ ਹੋਵੋਗੇ ਕਿ ਅਸੀਂ ਸੂਟ ਰੱਖਦੇ ਨਹੀਂ ਹੈਗੇ, ਨਾਲ ਦੀ ਨਾਲ ਹੀ ਡਿਸਕਾਊਂਟ ਲਾ ਦਿੰਦੇ ਆ। ਇਹਦੇ ਨਾਲ ਹੈਗਾ ਜੀ ਪਿਓਰ ਦਾ ਸੂਟ, ਸੌਰੀ, ਪਿਓਰ ਦਾ ਦੁਪੱਟਾ, ਪੇਸਟਿੰਗ ਕੀਤੀ ਵੀ ਹੈ ਪ੍ਰਿੰਟ ਦੀ ਤੇ ਬਹੁਤ ਸੋਹਣੀ ਲੇਸ ਆ। ਇਹ ਵੀ ਸੂਟ ਬਹੁਤ ਸੋਹਣਾ ਹੈ, ਕਲਰ, ਪ੍ਰਿੰਟ, ਡਿਜ਼ਾਈਨ। ਇਹ ਪੰਜ ਮੀਟਰ ਆਲ ਓਵਰ ਸੂਟ ਮਿਲੂਗਾ। ਇਹ ਜਿਹੜੀਆਂ ਕਲੀਆਂ ਪਾਈਆਂ ਹੋਈਆਂ, ਇਹ ਕੋਈ ਇਹ ਨਹੀਂ ਹੈਗਾ ਕਿ ਨੀਚੇ ਤੁਹਾਨੂੰ ਲੇਸ ਲਗਾਣੀ, ਸੌਰੀ, ਕੋਈ ਲਾਈਨਿੰਗ ਲਗਾਣੀ ਪਏਗੀ। ਨੀਚੇ ਪਹਿਲਾਂ ਹੀ ਕੱਪੜਾ ਲਗਾਇਆ ਹੋਇਆ, ਵਿਦਆਊਟ ਲਾਈਨਿੰਗ ਸੂਟ ਬਣ ਜਾਣਗੇ। ਟਾਈ ਐਂਡ ਡਾਈ ਦੇ ਹੈਗੀਆਂ ਦੁਪੱਟੇ। ਬਹੁਤ ਸੋਹਣੇ ਸੂਟ ਨੇ ਜੀ। ਕਿਸੇ ਨੂੰ ਵੀ ਤੁਸੀਂ ਸੂਟ ਦੇਣੇ ਆ ਜਾਂ ਫਿਰ ਤੁਸੀਂ ਸਟਿਚ ਕਰਾਣੇ ਆ, ਕਲਰ ਵੀ ਬਹੁਤ ਪਿਆਰੇ ਆ। ਸੂਟ ਦੇ ਰਹੇ ਆ ਜੀ ਰਾਖੀ ਬ੍ਰਾਂਡ ਦਾ, ਠੀਕ ਹੈ। ਬਹੁਤ ਸੋਹਣਾ ਸੂਟ ਹੈ। ਬੱਤੀ ਸੌ ਪ੍ਰਾਈਸ ਸੀਗਾ ਸੂਟ ਦਾ। ਰਿਪੀਟ ਸੈੱਟ ਮੰਗਵਾਇਆ ਸੀ, ਥੋੜਾ ਜਿਹਾ ਲੈਸ ਮਿਲ ਗਿਆ। ਦੇਖੋ ਜੀ ਸੂਟ ਪਿਓਰ ਕਾਟਨ, ਬਹੁਤ ਪਿਆਰਾ ਪ੍ਰਿੰਟ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸੂਟ ਆ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਪਿਓਰ ਕਾਟਨ ਦੀ ਸਲਵਾਰ ਤੇ ਬਹੁਤ ਪਿਆਰੀ ਕਾਟਨ ਹੈ ਜੀ ਇਹਦੇ ਦੁਪੱਟੇ ਦੀ। ਕਾਟਨ ਦਾ ਦੁਪੱਟਾ ਹੈ, ਪਰ ਲੁੱਕ ਬਹੁਤ ਸੋਹਣੀ ਹੈ, ਸਰਦਾਰੀ ਜੀ ਲੁੱਕ ਹੈ ਦੁਪੱਟੇ ਦੀ। ਕੁਛ ਇਦਾਂ ਦਾ ਕਲਰ ਹੈ ਇਹਦੇ ਵਿੱਚ। ਨੈਕਸਟ ਇਹ ਵਾਲਾ, ਦੋ ਹੀ ਸੂਟ ਰਹਿ ਗਏ ਆ ਇਹ, ਕਿਉਂਕਿ ਔਨ ਆਰਡਰ ਮੰਗਾਏ ਸੀਗੇ ਅਸੀਂ, ਕਾਫੀ ਟਾਈਮ ਦੇ ਆਰਡਰ ਕੀਤੇ ਹੋਏ ਸੀ। ਇਹ ਹੈਗਾ ਬਹੁਤ ਪਿਆਰੇ ਵਰਕ ਦੇ ਨਾਲ ਇੱਕ ਡਿਜ਼ਾਈਨਰ ਜਿਹਾ ਪੀਸ। ਇਹ ਹੈਗੀਆਂ ਨੇ ਇਹਦੀਆਂ ਬਾਜੂ, ਸਾਰੀ ਬਾਜੂ ਦੇ ਉੱਪਰ ਵਰਕ ਰਹੂਗਾ, ਠੀਕ ਹੈ। ਇਹਦੇ ਨਾਲ ਇਹ ਹੈਗੀ ਆ ਜੀ ਸਲਵਾਰ ਪਲੇਨ ਤੇ ਦੁਪੱਟੇ ਦੀ ਲੁੱਕ ਦੇਖ ਲਓ, ਬਹੁਤ ਸੋਹਣਾ ਦੁਪੱਟਾ ਇਹਦਾ ਇੱਦਾਂ ਰਹੇਗਾ ਪਿਓਰ ਕਾਟਨ ਦੇ ਉੱਪਰ।
ਦੋ ਹਜ਼ਾਰ ਦੇ ਪ੍ਰਾਈਸ ਦੇ ਵਿੱਚ ਆ ਜੀ। ਹਲਕੀ ਹਲਕੀ ਸ਼ਾਈਨ ਆ ਸੂਟ ਦੇ ਵਿੱਚ, ਕਲੀਆਂ ਪਾ ਕੇ ਲੇਸਿਸ ਲੱਗੀ ਹੋਈ ਆ ਬਹੁਤ ਸੋਹਣੀ, ਤੇ ਅੰਦਰਲੀ ਸਾਈਡ ਤੋਂ ਇਦਾਂ ਲੇਸ ਆ, ਪਰ ਇਹਦੇ ਕਾਫੀ ਥਿਕ ਲੇਸ ਆ, ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨੂੰ ਬਣਾ ਸਕਦੇ ਹੋ। ਘੇਰਾ ਬਹੁਤ ਪਿਆਰਾ ਸੂਟ ਦਾ, ਕਾਟਨ ਦੇ ਦੁਪੱਟਿਆਂ ਦੇ ਨਾਲ ਨੇ ਇਹ ਵਾਲੇ ਸੂਟ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਸੇਮ ਪ੍ਰਿੰਟ ਦੇ ਵਿੱਚ ਕਲਰ ਆ, ਹਲਕੀ ਹਲਕੀ ਪ੍ਰਿੰਟਿੰਗ ਦਾ ਫਰਕ ਆ ਜਾਊਗਾ। ਇਹ ਹੈਗਾ ਜੀ ਇਹ ਸੂਟ ਦਾ ਪ੍ਰਿੰਟ, ਨੈਕ ਦੇ ਉੱਪਰ ਸਾਰੇ ਤੇ ਵਰਕ ਆ, ਕਿਸੇ ਦੇ ਘੇਰੇ ਤੇ ਵਰਕ ਆ, ਕਿਸੇ ਦੇ ਨੈਕ ਤੇ ਵਰਕ ਆ। ਕਾਟਨ ਦੇ ਸੂਟ ਨੇ ਸਾਰੇ। ਇੱਕ ਤੁਹਾਨੂੰ ਪ੍ਰਿੰਟ ਇਹ ਮਿਲ ਜਾਏਗਾ। ਸਾਰੇ ਹੀ ਸੂਟ ਇਹ ਦੋ ਹਜ਼ਾਰ ਦੇ ਵਿੱਚ। ਪਿਓਰ ਕਾਟਨ ਰਾਖੀ ਬ੍ਰਾਂਡ ਦਾ ਸੂਟ ਹੈ ਜੀ। ਰਾਖੀ ਸੇਮ ਹੀ ਜਿਹੜਾ ਇਹ ਪ੍ਰਿੰਟ ਆ, ਇਹ ਮੁਡਾਲ ਤੇ ਵੀ ਕੱਢਦੀ ਆ। ਰਾਖੀ ਬ੍ਰਾਂਡ ਦਾ ਜਿਹੜਾ ਇਹ ਸੂਟ ਆ, ਸੇਮ ਹੀ ਪ੍ਰਿੰਟ ਮੁਡਾਲ ਤੇ ਵੀ ਆਂਦਾ। ਤਿੰਨ ਮੀਟਰ ਦੀ ਸ਼ਰਟ ਮਿਲੇਗੀ ਤੁਹਾਨੂੰ ਇਹਦੇ ਨਾਲ ਵੀ। ਇਹਦੇ ਨਾਲ ਜਿਹੜਾ ਦੁਪੱਟਾ ਉਹ ਵੀ ਪਿਓਰ ਕਾਟਨ ਦਾ ਮਿਲੇਗਾ। ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੀ, ਸੌਫਟ। ਜੈ ਵਿਜੇ ਬ੍ਰਾਂਡ ਦਾ ਬਿਲਕੁਲ ਪਿਓਰ ਕਾਟਨ ਦੇ ਉੱਪਰ ਸੂਟ ਆ। ਦੇਖੋ ਸੂਟ ਦੀ ਕਿੰਨੀ ਸੋਹਣੀ ਲੁੱਕ ਆ। ਨੀਚੇ ਔਰਗੈਂਜ਼ਾ, ਪੈਂਟ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਇਹ ਸਾਰਾ ਹੀ। ਪਿਓਰ ਸ਼ਫੋਨ ਦੇ ਦੁਪੱਟੇ ਇਹਨਾਂ ਦੇ ਨਾਲ, ਪਿਓਰ ਦਾ ਦੁਪੱਟਾ ਇਹ। ਦੁਪੱਟੇ ਦੀ ਲੁੱਕ ਦੇਖ ਲਓ ਜੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਵੀ ਸ਼ੇਡ ਬਹੁਤ ਸੋਹਣਾ, ਫੋਟੋ ਦਿਖਾ ਦਿੰਦੇ ਆ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ, ਸੇਮ ਪ੍ਰਿੰਟ ਦੇ ਵਿੱਚ ਮਸਟਰਡ ਸੂਟ ਮਿਲ ਜੇਗਾ। ਤੇ ਕੀ ਬਹੁਤ ਪਿਆਰਾ ਪਰਪਲ ਆਨੀਅਨ ਜਿਹਾ ਸ਼ੇਡ ਆ। ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ ਸੂਟ ਦੇ, ਤੇ ਪ੍ਰਾਈਸ ਦੋ ਹਜ਼ਾਰ ਪਿਓਰ ਕਾਟਨ ਦੇ ਉੱਪਰ। Pure cotton, pure linen cotton ਦੇ ਉੱਪਰ ਸੂਟ ਹੈ ਇਹ। ਸ਼ਰਟ ਬਹੁਤ ਸੋਹਣੀ ਆ, ਨੀਚੇ ਔਰਗੈਂਜ਼ਾ ਦੇ ਉੱਪਰ ਲੇਸਿਸ ਲਗਾ ਕੇ ਬਹੁਤ ਪਿਆਰਾ ਵਰਕ ਕੀਤਾ ਹੋਇਆ। ਪੈਂਟ ਸਲਵਾਰ ਤੇ ਵੀ ਸੇਮ ਰਹੂਗਾ। ਕਾਟਨ ਦਾ ਪਿਓਰ ਦਾ ਦੁਪੱਟਾ ਜੀ ਇਹਦੇ ਨਾਲ।
ਪਿਓਰ ਕਾਟਨ ਦਾ ਸੂਟ ਆ, ਜੈ ਵਿਜੇ ਬ੍ਰਾਂਡ ਦਾ ਰਹੂਗਾ ਵੀ। ਜਿੱਦਾਂ ਤੁਹਾਨੂੰ ਪਹਿਲਾਂ ਦਿਖਾਏ ਆ ਸੂਟ, ਉੱਦਾਂ ਦੀ ਕੁਛ ਡਿਜ਼ਾਈਨਿੰਗ ਹੈ। ਇਹ ਸਾਰੇ ਵਿੱਚ ਵਰਕ ਹੈ ਜਿਹੜਾ ਪਿੰਕ ਪਿੰਕ ਜਿਹਾ ਤੁਹਾਨੂੰ ਦਿਖਦਾ ਹੋਏਗਾ। ਵਾਈਟ ਪ੍ਰਿੰਟ ਆ, ਪੇਂਟ ਪ੍ਰਿੰਟ, ਤੇ ਇਹ ਸਲਵਾਰ ਆ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਫੋਰ ਸਾਈਡ ਵੀ ਇੱਦਾਂ ਵਰਕ ਹੈ ਤੇ ਵਿੱਚ ਵੀ ਵਰਕ ਹੈ। ਇਹ ਜੈ ਵਿਜੇ ਬ੍ਰਾਂਡ ਦੇ ਸੂਟ ਨੇ ਜੀ। ਇਹਨਾਂ ਦੇ ਜ਼ਿਆਦਾਤਰ ਪੈਂਟਾਂ ਤੇ ਸਲਵਾਰਾਂ ਦੇ ਉੱਪਰ ਕੰਮ ਹੁੰਦਾ ਹੀ ਹੁੰਦਾ ਹੈ। ਠੀਕ ਹੈ ਜੀ। ਇਹ ਵੀ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਵਰਕ ਮਿਲ ਜਾਏਗਾ। ਇਹ ਸੀਗੇ ਸਾਰੇ ਕਾਟਨ ਦੇ ਸੂਟ ਦੋ ਹਜ਼ਾਰ ਪ੍ਰਾਈਸ ਦੇ ਵਿੱਚ, ਤੇ ਇੱਕ ਤੁਹਾਨੂੰ ਸ਼ਿਮਰ ਦੇ ਉੱਪਰ ਬਰੋਕੇਟ ਦੇ ਸੂਟ ਦਿੰਨੇ ਆ। ਇਹ ਜਸਟ ਮੈਂ ਇਸ ਵੀਡੀਓ 'ਚ ਤਾਂ ਪਾ ਰਹੀ ਹਾਂ, ਇਹਨਾਂ ਦਾ ਰਿਸਪੌਂਸ ਦੇਖਣਾ ਹੈ ਵੀ ਕਿੱਦਾਂ ਦਾ ਹੈ, ਫਿਰ ਆਪਾਂ ਹੋਰ ਮੰਗਾਵਾਂਗੇ ਇਹਦੇ ਨਾਲ ਦੇ ਸੂਟ, ਵੀ ਘੱਟ ਰੇਟ ਦੇ ਵਿੱਚ ਤੁਹਾਨੂੰ ਇਹ ਸੂਟ ਕਿੱਦਾਂ ਲੱਗਿਆ। ਇਹ ਸੂਟ ਤੁਸੀਂ ਮਤਲਬ ਵਿਆਹ ਸ਼ਾਦੀਆਂ ਤੇ ਬਹੁਤ ਸੋਹਣਾ ਸੂਟ ਹੈ। ਜੇ ਕਿਸੇ ਦੇ ਬਜਟ 'ਚ, ਮਤਲਬ ਦੋ ਹਜ਼ਾਰ ਬਜਟ ਦੇ ਵਿੱਚ ਸਭ ਦੇ ਮੋਸਟਲੀ ਆਉਣਾ ਚਾਹੀਦਾ, ਜਾਂ ਫਿਰ ਤੁਸੀਂ ਗਿਫਟ ਕਰਨੇ ਆ। ਸ਼ਿਮਰ ਦੇ ਉੱਪਰ ਆ, ਨੈਕ ਤੇ ਬਹੁਤ ਪਿਆਰਾ ਵਰਕ ਹੈ। ਤੇ ਇਹ ਦੇਖੋ ਜੀ ਇਹਦਾ ਘੇਰਾ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ ਤੇ ਇਹ ਬੈਕ ਦਾ ਪੱਲਾ। ਸ਼ਿਮਰ ਦੀ ਸ਼ਰਟ ਆ, ਕਰੇਪ ਦੀ ਸਲਵਾਰ ਹੈ ਇਹਦੇ ਨਾਲ। ਇਹ ਹੈਗਾ ਜੀ ਇਹਦਾ ਦੁਪੱਟਾ ਸ਼ਿਮਰ ਦੇ ਉੱਪਰ, ਸੌਫਟ ਸ਼ਿਮਰ ਆ ਬਿਲਕੁਲ। ਜਿਹਨੂੰ ਵੀ ਤੁਸੀਂ ਗਿਫਟ ਕਰੋਗੇ ਸਟਿਚ ਕਰਵਾ ਕੇ ਹੀ ਪਾਣਗੇ। ਇਹ ਹੈਗਾ ਪਰਪਲ ਕਲਰ। ਇਹ ਹੈਗਾ ਜੀ ਥੋੜਾ ਆਨੀਅਨ ਜਿਹਾ ਸ਼ੇਡ ਆ ਜਾਂਦਾ ਏ। ਇਹ ਹੈਗੇ ਇਹਦੇ ਵਿੱਚ ਯੈਲੋ ਟੋਨ ਦੇ ਉੱਪਰ। ਇਹ ਆ ਗਿਆ ਜੀ ਇਹਦੇ 'ਚ ਬਲੂ ਸ਼ੇਡ, ਤੇ ਇੱਕ ਆ ਜਾਏਗਾ ਇਹ ਬੈਂਗਣੀ ਜਿਹਾ ਕਲਰ ਆ, ਬਹੁਤ ਸੋਹਣਾ। ਇਹ ਸਾਰੇ ਹੀ ਸੂਟ ਇਹ ਵੀ ਦੋ ਹਜ਼ਾਰ ਪ੍ਰਾਈਸ ਤੇ ਹੀ ਨੇ, ਅੱਜ ਦੀ ਵੀਡੀਓ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਤੁਸੀਂ ਸੰਧਾਰੇ ਦੇਣੇ ਨੇ ਜਾਂ ਤੁਸੀਂ ਵੈਸੇ ਸਟਿਚ ਕਰਵਾਉਣੇ ਨੇ, ਇਹ ਸੂਟ ਤੋਂ ਮਤਲਬ ਤੁਹਾਨੂੰ ਬਹੁਤ ਜ਼ਿਆਦਾ ਆਫਰ ਤੇ ਸਸਤੇ ਮਿਲ ਰਹੇ ਆ। ਤੁਸੀਂ ਇਹਨਾਂ ਨੂੰ ਲਓ ਤੇ ਟਰਾਈ ਕਰੋ। Thank you so much, thank you.